ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਇੱਧਰ ਪਹਿਲਾਂ ਸਾਡੇ ਦੇਖ ਲਓ, ਹੁਣ ਇਹਨੂੰ ਆਏ ਹੋ ਗਿਆ ਨੂਰ ਨੂੰ ਵੀ ਮੈਨੂੰ ਮਿਲਾਉਣ ਲੱਗੇ ਆ ਪਹਿਲਾਂ ਹੀ ਜਾਣ ਕੇ ਹਨਾ, ਇਲਤਾ ਲੱਗ ਗਈ ਹੁਣ ਕਰਨ। ਲੈ ਲੈ ਲੈ, ਚਾਮਲ ਗਈ।
ਨੂਰੂ, ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਓਏ ਸਤਿ ਸ਼੍ਰੀ ਅਕਾਲ ਬੁਲਾਓ ਇੱਧਰ ਇੱਧਰ।
ਮਨਵੀਰ, ਤੂੰ ਬੁਲਾ ਦੇ, ਨੂਰ ਨੂੰ ਨਹੀਂ ਆਂਦੀ।
ਦੇਖ ਜਾਣ ਕੇ। ਮਨਵੀਰ ਤੂੰ ਬੁਲਾ ਦੇ ਯਾਰ।
ਮਨਵੀਰ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਰਹੋ ਜੀ, ਆਪਣੀ ਆਪਣੀ ਜ਼ਿੰਦਗੀ ਖੁਸ਼ ਰਹੋ।
ਹਾਂ ਸ਼ਾਬਾਸ਼।
ਨੂਰ ਨੂੰ ਆਂਦੀ ਨਹੀਂ।
ਨਹੀਂ ਨੂਰ ਨੂੰ ਕਿੱਥੇ ਆਉਂਦੀ, ਨੂਰ ਨੂੰ ਨਹੀਂ ਆਉਂਦੀ ਬੁਲਾਉਣੀ।
ਨੂਰ ਨੂੰ ਆਂਦੀ ਨਹੀਂ ਸਤਿ ਸ਼੍ਰੀ ਅਕਾਲ। ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ।
ਇਹ ਵੀ ਉਮੀਦ ਕਰੇ ਸਭ ਠੀਕ ਹੋਵੋਗੇ, ਲੱਗ
ਉਹਦੇ ਵੀਰ ਨੇ ਬੁਲਾਈ ਨਾ, ਤੂੰ ਵੀ ਬੁਲਾ ਦੇ।
ਗੰਦਾ ਗੰਦਾ
ਬੁਲਾਉਣੇ।
ਤੈਨੂੰ ਆਉਣਾ।
ਬੱਚਾ ਇਹ। ਤੇ ਲਓ ਜੀ ਅੱਜ ਦਾ ਬਲੌਗ ਕਰਦੇ ਆ ਜੀ ਸ਼ੁਰੂ।
ਦੇਖਿਆ ਕਹਿੰਦੀ।
ਓਏ ਭਾਈ ਹੁਣ ਨਵੀਂ ਸਤਿ ਸ੍ਰੀ ਅਕਾਲ ਲੱਗ ਗਈ ਜੀ ਬੁਲਾਉਣ। ਉਮੀਦ ਕਰਦੇ ਆ ਠੀਕ ਠਾਕ ਹੋਵਾਂਗੇ। ਕਹਿ ਕੁਝ ਹੋਰ ਦਿੰਦੀ,
ਉਮੀਦ ਕਰਦੇ ਸਾਰਿਆਂ ਨੂੰ।
ਕਹਿ ਕੁਝ ਹੋਰ ਦਿੰਦੀ ਆ, ਕਹਿ ਤਾਂ ਹੁੰਦਾ ਨਹੀਂ ਪਰ ਆਪਣੇ ਜਾਣ ਚ ਆ ਕੇ
ਪੁੱਤ, ਸਿੱਧੀ ਤਰ੍ਹਾਂ ਬੁਲਾ ਬੈਠ ਕੇ ਵੀਰੇ।
ਹੋਰੇ ਪਾਸੇ ਨੂੰ ਲੈ ਜਾਂਦੀ ਗੱਲ।
ਸਿੱਧਾ ਹੋ ਕੇ ਬੈਠ ਕੇ।
ਨਹੀਂ।
ਆਏ ਦੇਖੀ, ਆਏ ਐ।
ਬੈਠ।
ਹੁਣ ਬੋਲੋ, ਹੁਣ ਬੋਲ।
ਹੁਣ ਬੁਲਾ ਹੁਣ।
ਹੁਣ ਬੋਲ।
ਹੁਣ
ਹਾਂ ਅੱਗੇ
ਉਮੀਦ ਕਰਦੇ ਪਤਾ ਨਹੀਂ ਕਿਆ।
ਤੁਸੀਂ ਤਾਂ ਵਿਚਾਰੀ ਨੂੰ ਨੂੜ ਲਿਆ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣ ਨੂੰ। ਚੱਲ ਠੀਕ ਆ, ਹੁਣ ਸੁਣ ਗਈ ਤੇਰੀ ਸਤਿ ਸ੍ਰੀ ਅਕਾਲ। ਤੇ ਇਹ ਭਾਈ ਸਤਿ, ਚੱਲ ਬੱਸ ਕਰ ਹੁਣ। ਤੇ ਤੁਹਾਨੂੰ ਪਤਾ ਹੀ ਆ ਭਾਈ ਇਹਦੀ ਸਤਿ ਸ੍ਰੀ ਅਕਾਲ ਜਦ ਸ਼ੁਰੂ ਹੁੰਦੀ ਫੇਰ ਹਟਦੀ ਨਹੀਂ। ਤੇ ਹਾਂ ਨਹੀਂ ਬੁਲਾਉਂਦੀ ਉਹ ਨਹੀਂ।
ਨਹੀਂ ਬੁਲਾਉਂਦੀ ਉਹ ਨਹੀਂ।
ਪਹਿਲਾਂ ਇੱਧਰ ਮਿਲੋ ਜੀ ਸਾਡੀ ਫੈਮਿਲੀ ਨੂੰ ਭਾਈ, ਤੁਸੀਂ ਮੰਮੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ ਭਾਈ ਅਸੀਂ ਹੋਏ ਵੇ ਆ ਜੀ ਰੈਡੀ, ਅਸੀਂ ਹੁਣ ਜਾਣਾ ਜੀ ਸ਼ਾਪਿੰਗ ਕਰਨ।
ਆ ਵੀ ਆ ਗਿਆ।
ਚੱਲ ਬੱਸ ਪੁੱਤ ਨੂਰੂ ਬੱਸ।
ਆ ਜਾ।
ਤੇ ਅੱਜ ਹੁਣ ਜਾਣਾ ਜੀ ਅਸੀਂ, ਕਾਹ ਲੱਡੂ ਫਿਰਦਾ ਸਾਡਾ।
ਉਹ ਕਹਿੰਦਾ ਮੈਂ ਵੀ ਬੁਲਾਣੀ ਆ।
ਹਾਂ ਤੇ ਅੱਜ ਅਸੀਂ ਜਾਣਾ ਜੀ ਹੁਣ ਸ਼ਾਪਿੰਗ ਕਰਨ। ਤੁਹਾਨੂੰ ਪਤਾ ਹੀ ਆ ਹੁਣ ਲੈ ਕੇ ਜਾਣਾ ਭਾਈ ਸਮਾਨ ਹਰਗੁਣ ਨੂੰ, ਜੈਸਮੀਨ ਵਾਸਤੇ ਘੀ ਲੈ ਕੇ ਜਾਣਾ। ਕੀ ਕੀ ਸਮਾਨ ਲੈਣਾ ਏ ਉਹ ਹੁਣ ਤੁਹਾਨੂੰ ਅਗਲੇ ਬਲੌਗਾਂ ਦੇ ਵਿੱਚ ਲਗਾਤਾਰ ਦੇਖਿਓ ਜਾਣਾ ਹਨਾ। ਤੇ ਅੱਜ ਹੁਣ ਪਹਿਲਾਂ ਅਸੀਂ ਚੱਲੇ ਆ ਭਾਈ ਬੱਚਿਆਂ ਦੀ ਸ਼ਾਪਿੰਗ ਕਰਨ। ਹੈਂ ਦੀਦੀ ਆ ਗਈ ਜੀ ਸਾਡੀ ਭੈਣ ਛੋਟੀ, ਵੱਡੀ ਭੈਣ ਨੇ ਕੱਲ੍ਹ ਨੂੰ ਆ ਜਾਣਾ, ਦੂਜੀ ਭੈਣ ਨੂੰ ਵੀ ਕਰਾਂਗੇ ਕਾਲ, ਉਹ ਵੀ ਉਹਨਾਂ ਦੇ ਥੋੜ੍ਹਾ ਜਿਹਾ ਡੰਗਰ ਬੱਛੇ ਦਾ ਕੰਮ ਕਰਕੇ ਥੋੜ੍ਹਾ ਜਿਹਾ ਘੱਟ ਨਿਕਲ ਹੁੰਦਾ ਉਹਨਾਂ ਤੋਂ, ਕਿਉਂਕਿ ਦੀਦੀ ਉਹ ਮੱਝਾਂ ਮੁੱਝਾਂ ਚੋਂਦੀ ਹੈ ਨਾ, ਉਹਦੇ ਕਰਕੇ। ਚਲੋ ਕੋਈ ਨਹੀਂ, ਬਾਕੀ ਇਹ ਤਾਂ ਚੱਲਦਾ ਹੀ ਰਹਿਣਾ ਭਾਈ, ਘਰ ਦੇ ਕੰਮ ਵੀ ਜ਼ਰੂਰੀ ਆ। ਤੇ ਚਲੋ ਬਾਕੀ ਹੁਣ ਦੇਖਦੇ ਆ ਜੀ ਆਪਾਂ। ਮੰਮੀ ਹੁਣ ਕਿੱਥੇ ਜਾਣਾ ਭਾਈ?
ਚਲੋ ਹੁਣ।
ਜਾਣਾ ਕਿੱਥੇ? ਚਲੋ ਤਾਂ ਠੀਕ ਆ।
ਮਾਲ, ਰੋਪੜ ਮਾਲ ਚ।
ਮਾਲ 'ਚ ਜਾਣਾ?
ਹਾਂ, ਹਰਗੁਣ ਦੇ ਕੱਪੜੇ ਦੇਖਣ ਵਾਸਤੇ।
ਹਰਗੁਣ ਦੇ ਕੱਪੜੇ।
ਪਹਿਲਾਂ ਹਰਗੁਣ ਦੇ ਕੱਪੜੇ ਤੋਂ ਸ਼ੁਰੂਆਤ ਕਰਦੇ ਨਾ ਆਪਾਂ।
ਅੱਛਾ, ਹਰਗੁਣ ਦੇ ਕੱਪੜਿਆਂ ਵਾਸਤੇ, ਠੀਕ ਆ, ਠੀਕ ਆ।
ਫਿਰ ਬਾਕੀ ਦੂਏ ਜੈਸਮੀਨ ਦੇ ਕੱਪੜੇ ਕੱਲ੍ਹ ਨੂੰ ਦੇਖ ਲਾਂਗੇ, ਪਰਸੋਂ ਨੂੰ ਜਾਂ ਇਦਾਂ।
ਠੀਕ ਆ।
ਅੱਜ ਹਰਗੁਣ ਦੇ ਸਟਾਰਟਿੰਗ ਕਰ ਲੈਂਦੇ ਹਾਂ।
ਅੱਜ ਭਾਈ ਸ਼ੁਰੂਆਤ ਜਿਹੜੀ ਹੋਣੀ ਆ ਉਹ ਹਰਗੁਣ ਦੇ ਕੱਪੜਿਆਂ ਤੋਂ ਹੋਣੀ ਆ। ਸੋ ਚੱਲਦੇ ਆ ਜੀ ਹੁਣ ਅੱਗੇ ਹਨਾ, ਦੇਖਦੇ ਆ ਫਿਰ ਹਰਗੁਣ ਦੇ ਕੱਪੜੇ ਸੋਹਣੇ ਸੋਹਣੇ ਕਿਹੋ ਜਿਹੇ ਲਏ ਹੁੰਦੇ ਆ ਹਨਾ। ਤੇ ਦੇਖਦੇ ਆ ਬਾਕੀ ਮਾਲ 'ਚ ਜਾਂਦੇ ਆ ਜਾਂ ਕਿਤੇ ਹੋਰ ਜਾਂਦੇ ਆ।
ਜਾਂ ਟੁਆਇਜ਼ ਲੈਂਡ ਵਾਲਿਆਂ ਦੇ ਦੇਖ ਲੂੰਗੇ ਜਾਂ ਮਾਲ 'ਚ ਦੇਖ ਲੂੰਗੇ, ਜਿੱਥੇ ਵਧੀਆ ਲੱਗੇ।
ਤੇ ਸਲਾਹ ਮੇਰੀ ਵੀ ਟੁਆਇਜ਼ ਲੈਂਡ ਵਾਲਿਆਂ ਦੇ ਹੀ ਆ ਜਾਣ ਦੀ। ਚਲੋ ਬਾਕੀ ਅੱਗੇ ਤੁਹਾਨੂੰ ਬਲੌਗ 'ਚ ਦਿਖੇ ਜਾਣਾ ਭਾਈ ਕਿੱਥੇ ਜਾਂਦੇ ਆ। ਆ ਜਾਓ ਫਿਰ ਚੱਲਦੇ ਆ ਜੀ। ਲਓ ਜੀ, ਪਹੁੰਚ ਗਏ ਟੁਆਇਜ਼ ਲੈਂਡ ਵਾਲਿਆਂ ਦੇ। ਇਹ ਭਾਈ ਵਿਸ਼ਾਲ ਮਾਲ ਦੇ ਸਾਹਮਣੇ ਆ, ਇਹ B2 ਮਾਲ ਦਾ, ਉਹ ਸਾਹਮਣੇ B2 ਮਾਲ ਆ ਉਹਨਾਂ ਦੇ। ਇੱਧਰ ਵਿਸ਼ਾਲ ਮਾਲ ਆ ਗਿਆ, ਉਹਨਾਂ ਦੇ ਨਾਲੇ ਪੈ ਜਾਂਦੀ ਹੈ ਇਹਨਾਂ ਦੀ ਦੁਕਾਨ ਟੁਆਇਜ਼ ਲੈਂਡ ਵਾਲਿਆਂ ਦੀ। ਉਰੇ ਤੇ ਵੀ ਗਿਫਟ ਗੁਫਟ ਜੋ ਮਰਜ਼ੀ, ਡੈਕੋਰੇਸ਼ਨ ਦਾ ਸਮਾਨ ਜੋ ਮਰਜ਼ੀ ਲੈ ਲਓ ਉਰੇ ਤੇ, ਸਾਰਾ ਕੁਝ ਵਧੀਆ, ਕੱਪੜਾ ਲੀੜਾ। ਤੇ ਆਜੋ ਹੁਣ ਚੱਲਦੇ ਅੰਦਰ ਤੁਹਾਨੂੰ ਲੈ ਕੇ, ਤੇ ਦੇਖਦੇ ਆਂ ਫਿਰ ਕੱਪੜੇ। ਲਓ ਜੀ ਭਾਈ, ਆ ਗਏ ਅੰਦਰ। ਉਰੇ ਤਾਂ ਤੁਹਾਨੂੰ ਸਾਰਾ ਕੁਝ ਇਹ ਬੱਚਿਆਂ ਦਾ ਜੋ ਵੀ ਤੁਹਾਨੂੰ ਚਾਹੀਦਾ ਹਨਾ, ਸਾਰਾ ਕੁਝ, ਖਿਲੌਣੇ ਖਲੂਣੇ, ਇੱਧਰ ਬੋਤਲਾਂ, ਜੋ ਵੀ ਸ਼ਿੱਕਰ ਸ਼ੁੱਕਰ, ਸਾਰਾ ਕੁਝ ਹੀ ਤੁਹਾਨੂੰ ਮਿਲ ਜਾਣਾ। ਤੇ ਆਹ ਆਪਣੇ ਭਾਈ ਉਹ ਆ ਗਏ, ਆਹ ਸਾਬਣ, ਸ਼ੈਂਪੂ ਹਨਾ, ਤੇ ਤੇਲ ਤੂਲ ਬੱਚਿਆਂ ਦੇ ਜੋ ਵੀ ਆ, ਸਾਰਾ ਕੁਝ ਹੀ ਹੈ ਇਸ ਦੁਕਾਨ 'ਚ ਜੀ। ਆਹ ਦੇਖੋ ਕੈਪ ਪਈਆਂ ਸੋਹਣੀਆਂ ਸੋਹਣੀਆਂ, ਆਹ ਦੇਖੋ ਕਿਆ ਵਧੀਆ ਕੈਪ ਆ। ਤੇ ਬਹੁਤ ਸੋਹਣਾ ਭਾਈ ਇਹਨਾਂ ਦਾ ਵੀ ਕੱਪੜਾ ਲੀੜਾ ਸਾਰਾ ਹੀ ਹੈ ਨਾ। ਤੁਸੀਂ ਆ ਕੇ ਕਿਤੇ ਵਿਜ਼ਿਟ ਕਰਿਓ ਇਹਨਾਂ ਕੋਲ ਜ਼ਰੂਰ, ਬਹੁਤ ਸੋਹਣੀ ਕੁਆਲਿਟੀ ਇਹਨਾਂ ਦੀ ਵੀ। ਤੇ ਆਜੋ ਹੁਣ ਫੈਮਿਲੀ ਸਾਡੀ ਰੈਡੀ ਨਾ ਪੁੱਤ, ਫੈਮਿਲੀ ਸਾਡੀ ਰੈਡੀ ਖੜੀ ਆ ਭਾਈ। ਸ਼ਾਪਿੰਗ ਦੀ ਤਿਆਰੀ ਹੋ ਗਈ ਹੁਣ ਸਾਰੀ। ਤੇ ਲੱਡੂ ਵੀ ਸਾਡਾ ਦੇਖਦਾ ਲੱਡੂ ਵੀ ਹੋਰ ਤੇ ਕਿੱਥੇ ਆ ਉਹ ਭੈਣ?
ਲੱਡੂ ਦੇਖਦਾ ਏ ਵੀ ਉਹ ਕਿੱਥੇ ਆ ਗਿਆ।
ਉੱਧਰ ਆ, ਉੱਧਰ ਦੇਖਣੇ ਮੰਮੀ। ਚਲੋ ਫੇਰ ਭਾਈ ਦੇਖੋ ਕੱਪੜੇ।
ਲੈ ਲਵੇ ਇੱਕ ਨਾ ਸੀਸੀ ਪਾਣੀ।
ਕਿਆ?
ਪਰ ਉਹਨੂੰ ਤਾਂ ਵੈਸੇ ਜਦੇ ਘੋਲ ਕੇ ਪਿਲਾ ਹੁੰਦਾ।
ਨਹੀਂ ਪਿਆ ਹੋਵੇ ਵੈਸੇ ਸੀਸੀ ਪਰ ਪਾਣੀ ਦੇਣੇ ਨੂੰ ਹਨਾ।
ਹਾਂ, ਨਿੱਪਲ ਹਾਂ ਚਾਹੀਦਾ ਇਹ ਤਾਂ।
ਕਵਰ। ਲਓ ਜੀ, ਖਿਲੌਣੇ, ਹਰੇਕ ਤਰ੍ਹਾਂ ਦਾ ਤੁਹਾਨੂੰ ਉਰੇ ਖਿਲੌਣਾ ਮਿਲ ਜਾਣਾ।
ਤੇ ਭੈਣ ਨੇ ਸਾਨੂੰ ਕਰਨਾ ਅਟੈਂਡ। ਦੇਖਦੇ ਹਾਂ ਹੁਣ ਕਿਹੜਾ ਕੱਪੜਾ ਭਾਈ ਆਉਂਦਾ ਪਸੰਦ ਸਾਨੂੰ। ਲਓ ਜੀ।
ਬੜਾ ਸਾਈਜ਼ ਹੈ ਨਾ, ਉਹ ਤਾਂ ਬੜੇ ਸਾਈਜ਼ ਹੈ।
ਬੜੇ ਸਾਈਜ਼ ਹੈ, ਇਹ ਤੇ ਛੋਟਾ ਵੀ ਹੋਊ।
ਉਹ ਕਹਿੰਦੀ ਮੈਂ।
ਅੱਛਾ ਅੱਛਾ, ਮੈਂ ਕਿਹਾ ਕਿਤੇ।
ਐ ਤਾਂ ਆਪਾਂ ਨੂੰ ਦੋ, ਮਤਲਬ ਦੇ ਕੁਛ 2 ਮਹੀਨੇ ਦੇ ਲੈ ਲਈਏ, 2, 2.5 ਦੇ,
ਕੁਛ 3 ਮਹੀਨੇ ਦੇ ਲੈ।
ਕੁਛ 3 ਮਹੀਨੇ ਦੇ, ਕੁਛ 6 ਮਹੀਨੇ ਦੇ, ਐਦਾਂ। ਉਧਰ ਖੇਲੋ ਪੁੱਤ।
ਉੱਥੇ ਖੇਲੋ ਪੁੱਤ, ਉਧਰ ਖੇਲੋ ਜਾ।
ਇੱਕੋ ਜਿਹੇ ਵੀ ਨਹੀਂ ਲੈ ਸਕਦੇ ਕਿਉਂਕਿ ਮਾਂ
ਕੋਈ ਚੀਜ਼ ਨਹੀਂ ਮਨਵੀਰ, ਚੀਜ਼ ਨਹੀਂ ਛੇੜਨੀ, ਐਵੇਂ ਹੀ ਤੋੜ ਦੂੰਗਾ ਕਿਤੇ, ਠੀਕ ਆ?
ਵੀ ਮਤਲਬ ਫਿਰ ਇੱਕੋ ਜਿਹੇ ਉਹਨਾਂ ਨੇ ਵੀ ਲਏ ਵੇ ਹੋਣੇ ਬੜੇ ਛੋਟੇ ਏਦਾਂ ਦੇ। ਆਹ ਦੇਖੀ ਕਿੰਨਾ ਪਿਆਰਾ ਹੈ।
ਹਾਂ, ਆਹੋ, ਕਿਤੇ ਇੱਕੋ ਜਿਹੇ ਜਿਹੇ ਨਾ ਸਾਰੇ ਹੀ ਲੈ ਹੋ ਜਵੇ।
ਆਹ ਕਿੰਨੇ ਮਹੀਨੇ ਤੱਕ ਦਾ ਇਹ? 2 ਲਿਖਿਆ ਵਾ।
ਲਿਖਿਆ ਵਾ ਕਿੰਨਾ?
ਸਾਈਜ਼ ਐਸ ਆ ਇਹ।
ਦੀਦੀ ਨੂੰ ਪਤਾ ਹੋਣਾ।
ਜ਼ਿਆਦਾ ਛੋਟਾ ਜਿਹਾ ਲੱਗਦਾ ਕਿ ਠੀਕ ਆ ਹਰਗੁਣ?
ਨਹੀਂ, ਠੀਕ ਹੈ, ਹੁਣ ਦਾ ਉਹਦੇ ਠੀਕ ਹੈ ਇਹ।
3 ਮਹੀਨੇ ਤੱਕ ਆਰਾਮ ਨਾਲ ਆਣਾ।
3 ਮਹੀਨੇ ਤੱਕ ਆਈ ਜਾਣਾ ਨਾ, ਕਿਉਂਕਿ
ਇੱਕ ਹੈ ਵੀ ਮਾੜੀ ਜੀ ਆ ਵਿਚਾਰੀ ਉਹ।
ਨਹੀਂ ਨਹੀਂ, ਠੀਕ।
ਉਹ ਹੁਣ ਹੋਊਗੀ ਵਿਚਾਰੀ, ਐ ਮਹੀਨੇ 'ਚ ਤੁਸੀਂ ਕਹਿੰਦੀ ਆ ਦਾਰਾ ਮੱਲ ਬਣਾ ਦੀ।
ਹੋਈ ਹੈ ਵਿਚਾਰੀ।
ਮਨਕੀਰਤ ਵਰਗੀ ਆ ਉਹ, ਨੂਰ ਵਰਗੀ ਹੋਣੀ ਚਾਹੀਦੀ ਸੀ।
ਉਹ ਵਿਚਾਰੀ ਹੋਊਗੀ।
ਕਲਰ ਹੋਰ ਹੈਗੇ ਆ?
ਇੱਕ ਮਿੰਟ ਫੜੀ।
ਇਹ ਚ ਕਲਰ ਦਿਖਾ ਦਿਓ ਜੀ ਹੋਰ ਹੈਗੇ ਤਾਂ।
ਟੌਪ ਨਾ ਕਿਤੇ ਮਾਰੇ ਹੱਥ ਇਹ।
ਟੌਪਸ ਟੂਪਸ ਮੰਮੀ ਆਪਣੇ ਸਾਂਭ ਕੇ ਰੱਖ, ਖੋਲੇ ਲੈ ਕਿਤੇ ਇਹਨੇ।
ਨਹੀਂ।
ਹਾਂ।
ਕੁੰਡਾ ਲੌਕ ਲਾ।
ਇਹ ਕਲਰ
ਕਮਰਾ ਕਿੱਥੇ ਖੋਲ ਕੇ ਸਿੱਟ ਦੇਵੇ ਕਿਤੇ, ਕੱਪੜੇ ਲੰਦੇ ਲੰਦੇ ਪਹਿਲਾਂ ਟੌਪਸ ਲੱਭਣਾ ਪਵੇ।
ਉਹੀ ਤਾਂ ਹੈ।
ਮਨਕੀਰਤ।
ਹੋਰ ਕਲਰ ਹੈਗਾ ਦੀਦੀ ਇਹਦੇ ਵਿੱਚ?
ਹਾਂਜੀ ਹਾਂਜੀ, ਦਿਖਾ ਰਹੀ।
ਉਹ ਕਲਰ ਹੀ ਕੱਢ ਰਹੇ।
ਅੱਜ ਫਿਰ ਕਹਾਂ ਤੇ
ਨਹੀਂ, ਤਾਂ ਹੋਰ ਕੁਛ।
ਆਹ ਇਹ ਵੀ ਠੀਕ ਹੈ ਵੈਸੇ ਨਾ, ਜਿਹੜੇ ਤੇਰੇ ਹੱਥ 'ਚ ਲੱਗ।
ਉਹ ਆਦੇ ਚੱਕ ਲਿਆ।
ਰਹਿਣ ਦੇ। ਤੇਰੇ ਪਾਣੇ ਵਾਲਾ ਕੁਛ ਨਹੀਂ ਹੈਗਾ ਇਹ। ਇਸ ਮਤਲਬ ਐਦਾਂ ਦੀ ਹੈ ਦੀਦੀ, ਐਦਾਂ ਦੀ ਫਰੋਕ ਸੇਮ ਐਦਾਂ ਦਾ।
ਮੈਮ, ਮੈਂ ਬਾਕਸ ਖੋਲ ਰਹੀ ਹਾਂ, ਉਹਨਾਂ ਚੋਂ ਹੀ ਨਿਕਲੇਗਾ।
ਬਾਕਸ ਵਿੱਚੋਂ ਖੋਲੇ ਤੇ ਹੀ ਪਤਾ ਲੱਗਦਾ ਬਾਕਸ ਵੀ ਕਿਹੋ ਜਿਹਾ ਵਿੱਚੋਂ ਸੂਟ ਹੈ।
ਆ ਵੀ ਦੂਏ ਨਾਲ ਦੇ।
ਉਹ ਵੀ ਦੂਏ ਨਾਲ।
ਆ ਕਹਿੰਦਾ ਮੈਂ ਚੱਕ ਲਵਾਂ। ਇਹਨੇ ਲੈ ਜਾਣੇ ਕੁਛ ਨਾ ਕੁਛ ਖਿੱਚ ਕੇ ਨਹੀਂ।
ਇਹਦਾ ਚੀਜ਼ਾਂ ਮੈਨੂੰ ਲੈ ਹੁਣ ਫੋਨ ਦੇਖ ਗਿਆ। ਹਾਂ, ਤੂੰ ਖੜਦਾ ਨਹੀਂ? ਲੈ ਭਾਈ ਮੰਮੀ ਸਾਂਭ ਡਿਊਟੀ।
ਦੇਖੀ ਲੱਗ ਗਏ ਨਾ।
ਆ ਦੀ ਦੇਖਿਓ, ਆ ਸੋਹਣੀ ਹੈ ਨਾ ਫਰਾਕ ਕਰ ਦਿੰਦੀ।
ਹਾਂ, ਲੱਗੀ।
ਆ ਦੇਖਿਓ।
ਸਾਰੀਆਂ ਫਰਾਕਾਂ ਜੀ ਨੇ ਲਈ ਜਾਏ ਫਿਰ।
ਨਹੀਂ ਨਹੀਂ।
ਇਹ ਤਾਂ ਉਹ ਤਾਂ ਹੋਰ ਦੇਖਿਆ।
ਅੱਛਾ।
ਇਹ ਨਾਰਮਲ ਕੱਪੜਾ ਨਾ ਲਾਪੇ ਨਾਲੇ ਇੰਨਾ ਉਹਦੇ ਚ ਡਬਲ ਆ ਕੱਪੜਾ ਹੋ ਜਾਣਾ।
ਇਹਦੇ ਵੀ ਇਹ ਪਾ ਕੇ ਕੱਪੜਾ ਨਾ ਨਿਆਣਾ ਉੱਪਰ ਨੂੰ ਚੱਕੀ ਜਾਣਾ, ਉੱਪਰ ਨੂੰ ਆ ਹੋ ਜਾਂਦਾ ਸਾਰਾ ਐਂ ਇਕੱਠਾ ਹਨਾ।
ਲਓ।
ਕੱਲੀ ਪਜਾਮੀ ਨਹੀਂ ਗੱਲ।
ਆਹ ਠੀਕ ਆ।
ਆਹ ਠੀਕ, ਇੱਕ ਆਹ ਕੱਢ ਦੋ।
ਆਹ ਪਿਸਤਾ ਜਿਹਾ ਕਲਰ ਸੋਹਣਾ ਲੱਗਦਾ।
ਬਸ ਤੁਸੀਂ ਅਲੱਗ ਕਰੀ ਜਾਓ।
ਆਏ ਇੱਧਰ ਫੜਾ ਦਿਓ ਮੈਨੂੰ, ਇੱਧਰ ਮੈਂ ਸਾਈਡ ਤੇ ਹਾਂਜੀ ਹਾਂ, ਇੱਧਰ ਰੱਖ ਦਿੰਦੇ ਆ ਇਹਨੂੰ।
ਉਹ ਵਾਲੇ ਰੈਕ ਤੇ ਇੱਕ ਸਾਈਡ।
ਇੱਕ ਕਲਰ ਹੋ ਗਿਆ ਸਾਨੂੰ ਭਾਈ ਪਸੰਦ ਆ ਗਿਆ।
ਇੱਕ ਹੁਣ ਮੈਮ ਵੀ ਜਾਣੀ ਕਿ ਮੁੰਡਿਆਂ ਵਰਗੇ ਦਿਖਾਇਓ, ਫਰਾਕ ਨਹੀਂ ਬਹੁਤੇ ਲੈਣੀਆਂ ਹੈਗੀਆਂ ਹਨਾ।
ਓਕੇ, ਇਸ ਤਰ੍ਹਾਂ ਦਾ ਕੁਝ।
ਜਿੱਦਾਂ ਬਟਨਾਂ ਵਾਲਾ ਹੋਵੇ, ਬਟਨਾਂ ਵਾਲਾ।
ਫਰੰਟ ਬਟਨ ਡੇਲੀ ਬੇਸ ਲਈ ਦੇਖਣਾ ਤੁਸੀਂ?
ਨਹੀਂ, ਡੇਲੀ ਬੇਸ ਨਹੀਂ, ਜਿੱਦਾਂ
ਇਹ ਨਹੀਂ, ਇਹ ਉਸ ਤਰ੍ਹਾਂ ਹੀ ਹੈ।
ਦੂਈ ਤਰ੍ਹਾਂ ਦਾ ਹੀ ਆ ਇਹ।
ਉਹ ਤਾਂ ਪਈ ਹੋਣੇ ਹਨਾ।
ਉੱਪਰ ਚੜੀ ਜਾਂਦਾ ਇਹ।
ਜਿਹੜੇ ਹਰ ਟਾਈਮ ਪਾਣੇ ਆ।
ਨਹੀਂ, ਵੈਸੇ ਵੀ ਇਹ ਥੋੜਾ ਜਿਹਾ ਔਖਾ ਹੋ ਜਾਂਦਾ ਨਿਆਣੇ ਨੂੰ ਜ਼ਿਆਦਾ ਡਬਲ ਡਬਲ ਜਿਹੜਾ, ਛੋਟੀ ਆ ਹਜੇ ਉਹ, ਥੋੜਾ ਸਿਆਣਾ ਨਿਆਣਾ ਹੋਵੇ ਫਿਰ ਠੀਕ ਰਹਿੰਦਾ।
ਡੱਬਿਆਂ ਨਾਲ ਨਾ ਖਲਾਰਾ ਜਿਹਾ ਬਹੁਤਾ ਪੈਂਦਾ।
ਡੱਬੇ ਫਿਰ ਆਏ ਨਾ ਦੇਖਣੇ ਪੈਂਦੇ ਨੇ ਨਾ ਵੀ ਤੇ ਫਿਰ ਡੱਬਾ ਹੀ ਤਾਂ ਹੁੰਦਾ ਹੈ ਫਿਰ। ਤੇ ਜੇ ਨਹੀਂ ਪਸੰਦ ਫਿਰ ਡੱਬਾ ਰੱਖਣਾ ਪੈਂਦਾ ਪਾਸੇ ਬੰਦ ਕਰਕੇ।
ਆ ਆ ਗਏ ਭਾਈ ਬਟਨਾਂ ਵਾਲੇ।
ਇਹ ਪੂਰਾ ਵਨ ਪੀਸ ਹੋ ਗਿਆ ਰੋਮਪਰ।
ਆਹ ਦੇਖੋ, ਇਹ 'ਚ ਕਲਰ ਹੈ।
ਇਹ ਚ ਕਲਰ
ਇਸ 'ਚ ਮੈਮ ਇੱਕ ਕਲਰ ਹੈ ਜਾਂ ਇੱਕ ਵਾਈਟ ਦੇ ਸ਼ੇਡਸ ਨੇ।
ਇਹਦੇ ਚ ਕਲਰ ਇੱਕ ਮੈਡਮ ਨੇ ਹੋਰ।
ਹਾਂਜੀ, ਇਹ ਵਾਲਾ। ਇੱਕ ਇਹ ਆਰਟੀਕਲ ਹੈ।
ਆ ਤਾਂ ਬੜਾ ਹੋ ਜਾਣਾ।
ਨਹੀਂ, ਆਹ ਸਾਈਜ਼ ਠੀਕ ਹੈ, ਆਹ ਸਾਈਜ਼ ਠੀਕ ਹੈ।
ਇਹ ਵੀ ਦੀਦੀ ਜ਼ਿਆਦਾ ਬੜਾ ਨਹੀਂ ਹੈ ਕਿ ਅੱਛਾ, ਪਰ 3 ਮਹੀਨੇ ਵਾਲਾ।
ਨਹੀਂ, ਇਹ
ਵੀ ਨਾਲ ਆ।
ਅੱਛਾ, ਨਾਲੇ 3 ਮਹੀਨੇ ਤੱਕ ਆ ਜਾਊਗਾ ਹਨਾ?
ਹਾਂ, 3 ਮਹੀਨੇ ਦਾ ਇਹ।
ਠੀਕ ਹੈ।
3 ਮੰਥ ਆਹ ਕਿੰਨੇ ਤੱਕ?
ਕਿਆ ਹੋਇਆ?
ਚੱਪਲਾਂ ਦੇਖ ਗਿਆ, ਚੱਪਲਾਂ ਦੇਖ ਗਿਆ, ਓਏ ਚੱਪਲਾਂ ਦਿੰਦੀ ਚੱਪਲਾਂ।
ਆ ਤਾਂ 6 ਤੋਂ 12 ਤੱਕ ਦਾ ਹੈ।
ਇਹ ਫਰਾਕ ਵਾਲੇ ਨੂੰ ਦਿਖਾਓ ਜੀ ਬਹੁਤੇ, ਹੁਣ ਇਸ ਤਰ੍ਹਾਂ ਦੇ ਦਿਖਾ ਦਿਓ ਹਨਾ।
ਉਹ ਪਤਾ ਨਹੀਂ ਕਿੰਨੇ ਮੰਥ ਤੱਕ ਦੇ ਦਾ। ਉਹ 6 ਮੰਥ ਵਾਲਾ ਆਹ ਦਿਖਾ ਦਿਓ ਇੱਕ।
ਇਹ ਕਿਸ ਜਿਹੜੇ ਉੱਪਰ ਇਹਨਾਂ ਚ ਦੇਖੀ ਨੀ।
ਹਾਂਜੀ, ਇਹ 6 ਮੰਥ ਹੈ।
ਇਹ
ਉਹ ਨੀਚੇ ਵਾਲਾ ਵੀ ਦਿਖਾਓ ਇੱਕ।
ਇਹ 3 ਮੰਥ ਤੱਕ ਆਏਗਾ ਮੈਮ।
3 ਮੰਥ ਦਾ ਠੀਕ ਆ।
ਨਹੀਂ।
ਮਨਵੀਰ।
ਕਲਰ ਮੈਨੂੰ ਥੋੜਾ
ਇੱਧਰ ਹੋਰ ਦੇਖ ਲਓ, ਇੰਨੇ ਕੱਪੜੇ ਆ।
ਉਹ ਜਿਹੜੇ ਲੱਗੇ ਵੇ ਆ।
ਆਪ ਦੇਖ ਲਈਏ।
ਹਾਂ ਹਾਂ, ਆਪ ਦੇਖਣੇ ਵਾਸਤੇ ਹੀ ਲਾਏ ਵੇ ਆ, ਦੇਖੋ।
ਇੱਕ ਆਹ ਦੇਖੋ ਆਰਟੀਕਲ, ਸੌਫਟ ਵਿੱਚ ਆ ਗਿਆ।
ਹਾਂ ਵੀ ਹੈ ਨਾ, ਇੱਧਰ ਆ ਜਾਓ, ਇੱਧਰ ਆਉਣ ਵੀ।
ਆਹ ਤਾਂ ਨਾ ਬਟਨਾਂ ਵਾਲਾ ਜੈਸਮੀਨ ਨੂੰ ਪਾਣੀ ਚ ਥੋੜਾ ਸੌਖਾ।
ਇਹ ਠੀਕ ਹੈ ਲਵਪ੍ਰੀਤ ਹਨਾ?
ਕਿਹੜਾ?
ਇਹੋ ਜਿਹਾ।
ਇਹ।
ਆ ਪਿੱਛੇ
ਪਾਣੇ ਨੂੰ ਔਖਾ।
ਦੇਖ ਲਓ।
ਫਰੰਟ ਬਟਨ ਵਾਲਾ ਥੋੜਾ ਈਜ਼ੀ ਰਹੇਗਾ ਪਾਣਾ।
ਹਾਂ, ਆਹ ਤਾਂ ਠੀਕ ਆ।
ਵੀ ਠੀਕ ਹੈ।
ਨਾਲੇ ਆਹ ਠੀਕ ਹੈ, ਇੱਕ ਆਹ ਕੱਢ ਲੈਂਦੇ ਨਾ।
ਹਾਂ, ਆਹ ਤਾਂ ਠੀਕ ਆ। ਉਹ ਕਹਿੰਦੀ ਵੀ ਜਿੱਦਾਂ ਆਹ ਹੈ ਨਾ ਹੁੱਡੀ ਵਾਲਾ।
ਹਾਂ, ਇਹ ਤਾਂ ਨਿਆਣਾ ਔਖਾ ਪਾਉਂਦਾ ਏ।
ਔਖਾ ਪਾਉਂਦਾ ਥੋੜਾ, ਜੈਸਮੀਨ ਨੂੰ ਪਾਣੇ ਚ ਜਿੱਪ ਵਾਲਾ ਵੀ ਨਿਆਣੇ ਨੂੰ ਜਿੱਪ ਚੁੱਭਦੀ ਆ।
ਆਹ ਦੇਖ ਤਾਂ।
ਹਾਂ, ਗੋਲ ਗੱਲ ਆ ਇਹ।
ਹਨਾ।
ਇਹ ਕਿੰਨੇ ਆ?
ਮੈਂ ਤਾਂ ਠੀਕ ਹੈ, ਨਾਰਮਲ ਸਾਈਜ਼ ਹੈ ਵੀ।
ਕਿਉਂਕਿ ਇੱਕ ਅੱਧਾ ਬੜਾ ਵੀ ਲਵਾਂਗੇ ਨਾ, ਫਿਰ ਜ਼ਿਆਦਾ ਛੋਟੇ ਹੋ ਜਾਣੇ, ਕਿਉਂਕਿ ਮਾਸੀ ਨੇ ਵੀ ਲਏ ਵੇ ਆ।
ਆ ਮੈਂ ਵੈਸੇ ਕੀਤੀ ਸੀਗੀ ਮਾਸੀ ਨਾਲ ਗੱਲ, ਮਾਸੀ ਕਹਿੰਦੀ 3 ਮਹੀਨਾ, 6 ਮਹੀਨਾ ਤੇ ਜਿੱਦਾਂ 2 ਮਹੀਨੇ ਇਦਾਂ ਲੈ ਲਿਓ ਕਹਿੰਦੇ। ਮੈਂ ਕਿਹਾ ਵੀ ਤੁਸੀਂ
ਉਹਨਾਂ ਨੇ ਕਿੰਨੇ ਟਾਈਮ ਤੱਕ ਦੇ ਲਏ ਆ?
ਉਹਨਾਂ 6 ਮਹੀਨੇ, 8 ਮਹੀਨੇ ਇਦਾਂ ਵੀ ਲਏ ਵੇ ਆ।
ਬੜੇ ਵੀ?
ਹਾਂਜੀ, ਉਹਨਾਂ ਮੇਰੀ ਗੱਲ ਹੋਈ ਨਾ ਮਾਸੀ ਜੀ ਨਾਲ ਵੀ ਮੈਂ ਤੁਸੀਂ ਕਿੱਦਾਂ ਲਏ।
ਆਹੋ, ਸਾਰੇ ਹੀ ਨਾ ਇੱਕ ਉਹਦੇ ਹੋ ਜਵੇ, ਠੀਕ ਨੀ?
ਕਹਿੰਦੀ ਫਿਰ ਮੈਂ ਉਸੇ
ਹੈਂ?
ਲਵਪ੍ਰੀਤ।
ਇਹ ਤਾਂ ਬੜੀ ਹੋ ਜਾਣੀ ਹੈ।
ਉਹ ਕਿੰਨੇ ਸੌਫਟ ਕੱਪੜੇ ਆ ਨਾ।
ਕੱਪੜੇ ਤਾਂ ਸੌਫਟ
ਨੂਰ ਦੀ ਇਹੋ ਜਿਹੀ ਲੈ ਕੇ ਆਂਦੀ ਸੀਗੀ ਜੈਸਮੀਨ ਨੇ ਜਦ ਪਹਿਲੀ ਵਾਰ ਰੋਪੜ ਤੇ ਲੈ ਕੇ ਆਈ ਸੀਗੀ। ਉਹ ਦੂਇਆਂ ਚ ਦੇਖਾਂ ਦੀਦੀ, ਇੱਕ ਆਹ ਕਰ ਲੈਂਦੇ ਆ।
ਇੱਕ ਆਹ ਦੇਖੋ।
ਹਾਂ, ਇੱਕ ਆਹ।
ਕਿੰਨੇ ਸੂਟ ਕਰਨੇ ਆ?
ਮੰਮੀ, ਕਿੰਨੇ ਕਰਨੇ?
ਤਿੰਨ ਹੋਏ ਆ। ਕਹਾਂ ਇੱਕ।
ਪੰਜ ਕਰ ਲਓ ਚਾਹੇ ਸੱਤ ਕਰ ਲਓ।
ਸੱਤ ਕਰ ਲੈਂਦੇ ਆ ਨਾ।
ਸੱਤ ਕਰ ਬਾਕੀ ਫਿਰ ਆਪਣੀ ਪਸੰਦ ਨਾਲ ਜੈਸਮੀਨ ਆ ਕੇ ਲੈ
ਸੱਤ ਕਰ ਲਓ।
ਫਿਰ ਹਾਂ।
ਹਾਂ, ਵੈਸੇ ਤਾਂ ਹੁਣ ਪੰਜ ਸੱਤ ਉੱਧਰ ਤੇ ਹੋ ਗਏ।
ਹੈ ਲਵਪ੍ਰੀਤ?
ਇਹ ਦੀਦੀ ਜਿੱਪ ਵਾਲਾ ਏ, ਚੁਭੂਗਾ ਫਿਰ ਨਿਆਣੇ ਦੇ। ਜਿੱਪ ਵਾਲਾ ਥੋੜਾ ਜਿਹਾ।
ਇਹ 'ਚ ਕਲਰ ਹੋਰ ਨਹੀਂ ਹੈਗੇ? ਆਹੀ ਕਲਰ ਆ?
ਹਾਂਜੀ, ਸ਼ਾਇਦ ਇਹ।
ਆਹ ਦੇਖ ਤਾਂ ਮੰਮੀ ਇੱਕ।
ਦੇਖ ਲੈ ਫਰਾਕਾਂ ਲਈ ਕਿੰਨੀ ਲਈਆਂ।
ਫਰਾਕਾਂ ਇੱਕੋ ਹੋਈ ਆ ਇਹਦੇ ਤਾਂ ਵੈਸੇ।
ਦੇਖ ਲਓ ਜਿਹੜਾ ਵਧੀਆ ਲੱਗਦਾ।
ਆਹ ਦੇਖ, ਇਹਦੇ ਨਾਲ ਦੀ ਪਈ ਇੱਕ।
ਹਾਂ, ਇਹ ਬਹੁਤ
ਦੇਖ ਲੈ ਫਿਰ ਹਨਾ।
ਇਹ 6 ਤੋਂ 12 ਤੱਕ ਦਾ।
ਲਵਪ੍ਰੀਤ, ਆਹ ਦੇਖ ਤਾਂ।
6 ਤੋਂ 12 ਤੱਕ
ਆਹ ਕਲਰ ਹੋਰ ਦੇਖ ਲਓ, ਇਹਦੇ ਵੱਟੇ 'ਚ ਹੈਗਾ।
ਫਰਾਕਾਂ ਦਾ ਦੀਦੀ।
ਲਵਪ੍ਰੀਤ, ਆਹ ਰੰਗ ਠੀਕ ਹੈ, ਆਹ ਠੀਕ ਹੈ?
ਫਰਾਕਾਂ ਦੋ ਨਹੀਂ ਹੋ ਜਾਣੀਆਂ? ਮਾਲਾ ਨੇ ਡੈਡੀ ਹੁਣਾਂ ਨੇ ਵੀ ਲਈਆਂ ਵੀ ਆ ਫਰਾਕਾਂ।
ਉਹਨਾਂ ਨੇ ਵੀ ਲਈਆਂ ਵੀ ਆ।
ਉਹਨਾਂ ਵੀ ਲਈਆਂ ਵੀ ਆ ਮੈਂ ਸ਼ਾਇਦ।
ਚਲੋ ਫਿਰ ਰਹਿਣ ਦਿੰਦੇ ਆ।
ਹਾਂ, ਇੱਕੇ ਲੈ ਲੈਣੇ ਆਪਾਂ।
ਫਰਾਕ ਇੱਕ ਲੈ ਲਓ।
ਉਹ ਦੇਖ, ਉਧਰ ਵੀ ਪਏ ਆ।
ਹਾਂਜੀ।
ਉਹ ਸਾਈਡ ਵੀ ਪਏ।
ਆ ਵੀ ਪਏ ਆ ਭਾਈ, ਹਾਂ।
ਭਾਈ, ਤੂੰ ਕਿੱਥੇ ਅੜ ਗਈ?
ਆ 6 ਤੋਂ 6 ਟੂ 24 ਮੰਥ।
ਉਹ ਲੈ ਲੈ ਦਾਦੀ ਕੋਲ।
6 ਏ ਅੜ ਗਿਆ ਤਾਂ ਮੂੰਹ 'ਚ।
ਇਹ ਚ ਫਰਾਕਾਂ ਨਹੀਂ।
ਆਹ ਦੇਖੋ ਦੀਦੀ, 6 ਤੋਂ 12 ਤੱਕ ਦਾ।
ਹਾਂ।
ਮੋਟਾ ਵੀ ਹੈ ਨਾਲੇ।
ਮੈਂ ਵੀ ਚ ਕਲਰ ਹੈਗੇ ਹੋਰ?
ਕਲਰ ਨਹੀਂ ਆ ਚੰਗਾ ਲੱਗਿਆ ਯਾਰ।
ਕਲਰ ਮੈਂ ਉਹੀ ਕਹਿੰਦੀ, ਕਲਰ ਹੋਰ।
ਕਲਰ ਹੋਰ ਦੇਖੋ ਕੋਈ, ਆਹ ਕਲਰ ਨਹੀਂ ਵਧੀਆ।
ਕਲਰ ਫਿੱਕਾ ਜਿਹਾ ਥੋੜਾ ਜਿਹਾ।
ਇੱਥੇ ਤੇ ਦੇਖ ਲਓ।
ਕਲਰ ਥੋੜਾ ਜਿਹਾ ਮੈਂ ਕਹਿੰਦਾ ਜੇ ਪ੍ਰਿੰਟ ਜੇ ਵਾਲਾ ਦੇਖੀਏ ਕੋਈ, ਪ੍ਰਿੰਟ ਜੇ ਵਾਲਾ ਕਲਰ ਦੇਖੋ ਦੀਦੀ ਕੋਈ ਥੋੜਾ ਜਿਹਾ ਨਾ।
ਵੈਸੇ ਉਹਦਾ ਰੰਗ ਸਾਫ਼ ਆ, ਹਰ ਇੱਕ ਕਲਰ ਉੱਠਣਾ ਉਹਦੇ ਤੇ।
ਹਰੇਕ ਕਲਰ ਉਹਦਾ ਰੰਗ ਬਹੁਤ ਸਾਫ਼ ਆ।
ਉਹ ਤਾਂ ਹੈ ਭਲਾ ਦੀਦੀ, ਹੁਣ ਤਾਂ ਮੈਂ ਇੱਕ ਦਿਨ ਗਿਆ ਤਾਂ ਹੁਣ ਤਾਂ ਸਗੋਂ ਪਹਿਲਾਂ ਨਾਲੋਂ ਵੀ ਗੋਰੀ ਹੋ ਗਈ।
ਮੇਰੇ ਤੇ ਗਈ ਆ ਨਾ ਉਹ।
ਲੈ।
ਮੇਰੇ ਤੇ ਗਈ।
ਹਾਂ, ਤੇਰੇ ਪਰੇ ਗਈ ਹੈ ਭਾਈ, ਤੇਰੇ ਪਰੇ।
ਆ ਘਰਾਂ ਬੈਠਿਆਂ ਦੇ ਰੰਗ ਭਾਈ ਗੋਰੇ ਹੀ ਹੋਣੇ ਆ, ਸਾਡੇ ਵਰਗੇ ਧੁੱਪਾਂ 'ਚ ਫਿਰੀ ਜਾਂਦੇ।
ਮੈਂ ਧੁੱਪਾਂ 'ਚ ਕੰਮ ਕਰਦੀ ਵੀ ਆ।
ਲੈ।
ਐ ਨਹੀਂ।
ਵਿਹੜੇ 'ਚ ਪੋਚਾ ਲਾਉਣਾ ਕਿਤੇ?
ਵਿਹੜੇ 'ਚ ਤੁਰੀ ਫਿਰਦੀ ਆ ਨਿਆਣਿਆਂ ਦੇ ਪਿੱਛੇ।
ਅੰਦਰ ਬੈਠ ਕੇ ਤਾਂ ਹੁਣ ਸਿਆਲ ਸਿਆਲ ਤਾਂ ਸਾਡੇ ਬਥੇਰੇ ਗੋਰੇ ਹੋ ਜਾਣੇ ਰੰਗ।
ਹਾਂ, ਕੈਸਾ ਤਾਂ ਸਭ ਦੇ ਹੀ ਹੋ ਜਾਣੇ ਆ।
ਹੂੰ, ਬਿਲਕੁਲ।
ਆਹ ਦੇਖੋ, ਇੱਕ ਅੱਧਾ ਏਦਾਂ ਦਾ ਕਰਨਾ ਜੇ ਕੋਈ।
ਉਹ ਤਾਂ ਕੁਛ ਜ਼ਿਆਦਾ ਨਹੀਂ ਸਿੰਪਲ ਜਿਹਾ ਹੋ ਜਾਣਾ।
ਬੁਆਏ ਵਾਲਾ ਆ ਗਿਆ ਨਾ ਫਿਰ ਸਰਦੀਆਂ ਵਾਲਾ।
ਆਹ
ਬੁਆਏ ਲੁੱਕ 'ਚ ਤਾਂ ਥੋੜੇ ਸਿੰਪਲ ਸੋਬਰ ਹੀ ਆਣਗੇ। ਬਾਕੀ ਇੱਕ ਉਹ ਦੇਖੋ ਸਾਹਮਣੇ ਆਰਟੀਕਲ ਲੱਗਿਆ ਹੋਇਆ, ਉਹਨਾਂ 'ਚੋਂ ਕਰ ਸਕਦੇ ਹੋ ਤੁਸੀਂ।
ਇਹ
ਹਾਂਜੀ।
ਇਹਨਾਂ ਚ ਦੇਖ ਲਓ।
ਹੈ ਨਾ ਆਪਣੇ?
ਹਾਂਜੀ, ਦੇਖੋ।
ਇਹ ਆਰਟੀਕਲ ਵੀ ਅੱਛਾ।
ਇਹ ਵੀ ਵੈਸੇ ਸੋਹਣਾ ਏ।
ਇਹ ਤਾਂ ਸੋਹਣਾ ਫਿਰ ਬੜਾ।
ਨਾ, ਛੋਟਾ ਲੈ ਲੈਂਦੇ ਆ, ਛੋਟਾ ਵੀ
ਛੋਟਾ ਦੇਖ ਲਓ ਫਿਰ ਦੀਦੀ।
ਸਾਈਜ਼ ਦੇਖ ਲਓ, ਬਥੇਰੇ ਸਾਈਜ਼ ਆ ਉਰੇ।
ਨਾ ਬਹੁਤੇ ਛੋਟੇ ਲਓ, ਨਾ ਬਹੁਤੇ ਬੜੇ ਲਓ, ਹਨਾ।
ਜਿਹੜੇ ਸਾਲ ਦੇ ਵਿੱਚ ਵਿੱਚ ਆ ਜਾਣ ਉਹਨੂੰ।
ਆਹ ਦੇਖੋ।
ਹਾਂ।
ਜ਼ਿਆਦਾ ਬੜੇ।
ਇਹ 6 ਮਹੀਨੇ ਦੇ ਬੱਚੇ ਨੂੰ ਆਉਣਾ, 6 ਤੋਂ ਲੈ ਕੇ ਸਾਲ ਤੱਕ।
ਉਹ ਦੇਖੋ ਕਿੰਨੇ ਦਾ ਉਹ।
ਨਹੀਂ, ਇਹ ਜ਼ਿਆਦਾ ਬੜਾ ਹੈ।
ਇਹ 6 to 12, ਇਹੀ ਹੈ ਸਾਈਜ਼ ਐਮ।
ਉਹੀ ਛੋਟਾ ਹਨਾ।
ਇਹ ਐਲ ਆਈ।
ਇਹ ਬੜਾ ਹੋ ਗਿਆ, ਸਾਲ ਤੋਂ 1.5 ਸਾਲ ਦੇ ਬੱਚੇ ਦੇ।
ਹਾਂਜੀ।
ਆਹ ਠੀਕ ਹੈ।
ਆਹ ਲੈ ਲੈਂਦੇ ਫਿਰ ਇੱਕ।
ਕਿੰਨੇ ਹੋ ਗਏ? ਦੇਖ ਲਓ ਇੱਕ ਵਾਰੀ।
ਆਹ ਦੇਖ ਲਓ ਆਪੇ ਦਾ। ਇਹ ਪਰ ਸਕਰਟ ਟਾਈਪ ਜਿਹਾ ਹੋ ਗਿਆ ਨਾ।
ਜਦ ਤੱਕ ਨਿਆਣਾ ਤੁਰਦਾ ਨਹੀਂ ਨਾ ਥੋੜਾ ਜਿਹਾ,
ਜਦ ਤੱਕ ਨਹੀਂ ਉਹ।
ਇਹ ਚੀਜ਼ਾਂ ਹਾਂ, ਇਹ ਚੀਜ਼ਾਂ ਜ਼ਿਆਦਾ
ਜਦ ਤੱਕ ਸਕਰਟ ਨਹੀਂ ਵਧੀਆ ਲੱਗਦੀ।
ਇਹ ਤਾਂ ਨਿਆਣੇ ਹੱਥਾਂ ਵੀ
ਪੈਣੀਆਂ।
ਨਾਲੇ ਨਿਆਣਾ ਥੋੜਾ ਜਿਹਾ ਹੁੰਦਾ ਨਾ ਸੋਲ ਜਿਹਾ
ਤਾਂ ਚੱਕਣਾ ਏ।
ਜੇ ਗੋਦੀ ਲਏਗਾ ਥੋੜਾ ਉਦਾਂ ਦਾ ਲੱਗਦਾ।
ਹੁੰਦਾ ਏ। ਗੋਦੀ ਵਾਲੇ ਨਿਆਣੇ ਨੂੰ ਤਾਂ ਕੰਫਰਟੇਬਲ ਜੀ ਕੱਪੜੇ ਗੋਦੀ ਵਾਲੇ ਠੀਕ ਰਹਿੰਦੇ ਆ।
ਹੋਰ ਹੋਰ ਇਹ ਵੀ ਚੜੀ ਜਾਂਦੇ ਆ ਉੱਪਰ ਨੂੰ ਚੜੀ ਜਾਂਦੇ ਆ।
ਆ ਦੇਖ ਤਾਂ ਇਹ ਲੈ, ਇਹਨੂੰ ਉਹ ਕਾਕਾ ਦੇਖਦਾ ਉਹਦੇ ਸਾਹਮਣੇ ਮੰਮੀ ਉਧਰ।
ਦੇਖ ਲੈ, ਨਾਲੇ ਦੂਆ ਬੜਾ ਹੋ ਗਿਆ ਨਾਲੇ। ਲੈ ਕਾਕਾ ਕਿੱਥੇ ਪੁੱਤ? ਕਾਕਾ ਕਿੱਥੇ? ਕਾਕਾ
ਬਾਕੀ ਇੱਕ ਆਹ ਦੇਖੋ,
ਇਹ ਆਉਂਦੇ
ਉੱਤੇ ਨੇ ਕਿ ਤਾਈ ਬੁਲਾਉਂਦਾ ਉਹਨੂੰ।
ਇਹਦੀ ਨਿਗਾਹ ਉੱਤੇ ਹੀ ਆ ਸਿੱਧੀ,
ਕਿੱਥੇ ਕਾਕਾ? ਬੁਲਾ ਲੈ, ਆਜਾ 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 ਆਜਾ। ਹੱਥ ਦੇ
ਤਾਂ ਹੀ ਹਾਕਾਂ ਮਾਰਦਾ ਉਹਨੂੰ ਕਾਕੇ ਨੂੰ।
ਬਾਲਾ ਪੁੱਤ, ਬਾਲਾ ਬੋਲ।
ਹਾਕ ਮਾਰ ਦੇ ਕਾਕੇ ਨੂੰ,
ਆਜਾ ਆਜਾ ਆਜਾ।
ਹਾਕ ਮਾਰ ਦੇ।
ਨੂਰੂ, ਫੋਨ ਕਿੱਥੇ? ਅੱਛਾ ਠੀਕ ਆ।
ਫੋਨ ਮਨਵੀਰ ਕੋਲ ਆ। ਲਓ ਭਾਈ ਇੱਧਰ ਹਾਂ ਤੁਹਾਨੂੰ ਜੁੱਤੀਆਂ ਵੀ ਮਿਲ ਜਾਣੀਆਂ ਜੇ ਕਿਸੇ ਨੇ ਲੈਣੀਆਂ, ਛੋਟੇ ਬੱਚਿਆਂ ਦੀਆਂ, ਵੱਡੇ ਬੱਚਿਆਂ ਦੀਆਂ, ਹਨਾ।
ਇਹ ਲੱਗ
ਤੇ ਆਹ ਦੇਖੋ।
ਰਿੰਦੇ,
ਹਾਂਜੀ
ਆਹ ਦੇਖ ਕਿਆ ਸੋਹਣਾ ਹੈ।
ਛੋਟਾ ਜਿਹਾ ਭਾਈ ਦੋਨੋਂ ਤਾਂ ਛੋਟਾ ਜਿਹਾ ਨਾ।
ਨਹੀਂ, ਹਾਂ ਠੀਕ ਆ, ਵਧੀਆ।
ਸੋਹਣਾ ਲੱਗਦਾ ਹੈ ਨਾ।
ਆ ਦੇਖ ਆ।
ਪਿੱਛੇ ਦੇ ਦਿਖਾ ਦੀਦੀ।
ਆਹ ਦੇਖ, ਮੈਂ ਤੈਨੂੰ ਅਲੱਗ ਕਰਕੇ ਦਿਖਾਉਂਦੀ। ਆਹ ਦੇਖ, ਸੋਹਣਾ ਲੱਗਦਾ ਏ।
ਕਿੰਨੇ ਮਹੀਨੇ ਤੱਕ ਦਾ ਇਹ? ਹਰਗੁਣ
ਆ ਵੀ ਜਾਣਾ, ਦੇਖੀ ਆ ਦੇ ਹੇਠਾਂ ਨੀਚੇ ਦੇਖ,
ਨਹੀਂ ਵਧੀਆ ਲੱਗਦਾ,
6 ਤੋਂ
ਹੂੰ
ਮੈਂ ਤਾਂ ਤਾਂ ਹੀ ਕਿਹਾ ਵੀ ਪ੍ਰਿੰਟਡ ਜਿਹਾ ਲੈ ਲਓ ਕੋਈ।
ਸੋਹਣਾ ਲੱਗਦਾ ਇਹ। ਠੀਕ ਹੈ, ਸੋਹਣਾ ਏ। ਇੱਕ ਆਹ ਲੈ ਲੈਂਦੇ ਨਾ।
ਹਾਂ
ਪਰ ਤੁਹਾਡਾ ਇਹ ਕਿੱਥੇ ਗਰਮੀ ਹੈ ਤੇ ਉਹ ਕਰਨਾ।
ਨਹੀਂ ਲਾਪਰੇ ਤਾਂ ਥੱਲੇ ਕੱਪੜੇ ਪੈ ਜਾਂਦਾ। ਦੇਖਿਆ ਨਹੀਂ ਕਦੇ
6 ਤੋਂ 24 ਤੱਕ ਦਾ ਇਹ।
6 ਤੋਂ 24 ਦਾ ਹੈ। ਹੁਣ ਹੋ ਕਿੰਨੇ ਗਏ ਆਪਣੇ? ਹੋ ਕਿੰਨੇ ਵਜੇ ਗਏ ਦੀਦੀ ਮੰਮੀ?
ਇਹ ਕਰੋਪ ਟੌਪ ਆ ਚੱਲ ਜਾਂਦਾ ਥੋੜਾ ਜਿਹਾ।
ਹੈ।
ਕਿੰਨੇ ਹੋ ਗਏ ਪਤਾ ਨਹੀਂ, ਹੁਣ ਦੇਖੂੰਗੀ ਕਿੰਨੇ ਲੈ ਲਏ, ਦੇਖ ਲਓ ਪਹਿਲਾਂ।
ਆ ਪਏ ਨੇ ਦੋ ਤਿੰਨ
ਦੇਖ ਲਓ ਕਿੰਨੇ ਹੋ ਗਏ। 1 2 4 ਹੋ ਗਏ ਹੈ।
ਚਾਰ।
ਕੱਪੜੇ ਹਾਏ ਆਨੇ ਆ ਚੁਆਇਸ ਕਰਨੀ ਔਖੀ ਹੋਈ।
ਇਸ ਤਰ੍ਹਾਂ ਦਾ ਕੁਝ।
ਹੈਂ
ਕੱਪੜੇ ਹਾਏ ਆਨੇ ਚੁਆਇਸ ਕਰਨੀ ਔਖੀ ਹੋਈ ਵੀ।
ਬਲੂ ਕਲਰ ਤਾਂ ਹੋਰ ਤਰ੍ਹਾਂ ਦਾ ਹੋ ਜਾਂਦਾ ਕਿ ਨਹੀਂ?
ਬਿਲਕੁਲ।
ਆਹ ਦੇਖੋ, ਆ ਵੀ ਆਰਟੀਕਲ।
ਇੱਕ ਆਹ ਪਿੰਕ ਲੈ ਲੈ ਲਾਪਰੇ।
ਆ ਪਿੰਕ ਲੈ ਲੈ ਇੱਕ। ਪਿੰਕ ਤਾਂ ਹੈਗਾ ਪਰ ਇਹ ਆਹ ਇਹਦੇ ਬਟਨਾਂ ਵਾਲਾ ਨਹੀਂ,
ਆ ਦੇਖੋ, ਆ ਹੁੱਡੀ ਵਾਲਾ ਨਹੀਂ ਲੈਣਾ ਮੈਂ
ਹਾਂ, ਪਰ ਇਹ ਬੰਦ ਹੈ ਮੂਹਰੇ ਤੇ, ਇਹ ਨਹੀਂ ਲੈਣਾ ਹੈਗਾ,
ਬਟਨਾਂ ਵਾਲਾ। ਹਾਂ, ਬਟਨ
ਛੋਟੇ ਬੱਚਾ ਨਾ ਕੈਪ ਲੈਂਦਾ ਨਹੀਂ ਹੈ ਮੈਮ ਛੇਤੀ ਛੇਤੀ। ਇਹ ਆ ਵੀ ਸਰਦੀਆਂ 'ਚ ਹੁੱਡੀ ਨਾਲ ਉਹਦਾ ਸਿਰ ਕਵਰ ਹੋ ਜਾਂਦਾ ਹੈ।
ਉਹ ਤਾਂ ਹੈਗਾ। ਫਿਰ ਉਹ ਕਹਿੰਦੇ ਵੀ ਬਟਨ ਵਾਲੇ ਉਹਨਾਂ ਨੂੰ ਪਾਉਣਾ ਔਖਾ ਲੱਗਦਾ ਨਾ ਥੋੜਾ ਜਿਹਾ।
ਪਾਉਣਾ ਔਖਾ ਹੋ ਜਾਂਦਾ ਇਹ।
ਨਹੀਂ, ਮੈਂ ਪਵਾਉਂਦੇ ਨਹੀਂ ਪਹਿਲਾਂ, ਇਹ ਬਹੁਤ ਔਖਾ ਪਵਾਉਂਦਾ ਤਾਂ।
ਓਕੇ, ਆਹ ਦੇਖ, ਆਹ ਦੇਖੋ ਫਿਰ ਸਾਈਡ ਬਟਨ ਓਪਨ ਹੈ।
ਇਹ ਤੇ ਪਿੰਕ ਕਲਰ ਵਿੱਚ ਕੁਛ ਏਦਾਂ ਦਾ ਨਹੀਂ ਮਿਲੂਗਾ ਪਿੰਕ ਚ?
ਪਿੰਕ ਇਹੀ ਆਰਟੀਕਲ ਆਏਗਾ, ਇਹਦੇ ਵਿੱਚ ਇਹੀ ਹੈ। ਬਾਕੀ ਮੈਂ ਇੱਕ ਵਾਰ ਫਿਰ ਵੀ ਉੱਧਰ।
ਹਾਂਜੀ, ਮੈਂ ਪਿੰਕ ਕਲਰ ਵਿੱਚ ਦੇਖੋ।
ਉਹ ਤੇ ਦੇਖ ਲਾ।
ਕੱਪੜਾ ਓਏ, ਤਾਂ ਪਿੱਛੇ ਨੂੰ ਗਿਰਨਾ, ਐ ਉੱਠ ਜਾਂਦਾ ਪਿੱਛੇ ਨੂੰ।
ਫੜ ਫੜ ਕੇ ਰੱਖ ਮੰਮੀ ਨੂੰ, ਰਾਤ ਬਚ ਗਿਆ।
ਤਾਂ ਬਚ ਗਿਆ ਭਾਈ।
ਹੋਰ।
ਐਂ ਹੀ ਕਰਿਆ ਮੈਂ ਦੂਰ ਤੋਂ ਹੀ ਹੱਥ ਐ। ਇੰਨਾ ਦੂਰ ਨਹੀਂ ਸੀ ਗਿਆ ਇਹ।
ਭਾਈ ਕੱਪੜੇ ਹੈ ਹੀ ਬਹੁਤ ਆ ਉਰੇ, ਸੱਚੀ ਗੱਲ ਆ। ਤੇ ਆਹ ਬਿਲਕੁਲ ਛੋਟੇ ਬੱਚਿਆਂ ਦੀ ਆ, ਮੈਨੂੰ ਲੱਗਦਾ ਜਰਾਬਾਂ ਜਰੂਬਾਂ ਕਿਆ ਇਹ। ਆਹ ਬਨੈਣਾਂ ਆ ਗਈਆਂ ਛੋਟੇ ਬੱਚਿਆਂ ਦੀਆਂ। ਤੇ ਆਹ ਦੇਖੋ ਇੱਧਰ ਬੂਟ ਛੋਟੇ ਛੋਟੇ, ਬਿਲਕੁਲ ਸੈਂਡਲ। ਆਹ ਬਿਲਕੁਲ ਹੀ ਛੋਟੇ ਆ ਗਏ ਜੀ ਕਾਕਿਆਂ ਦੇ, 13 ਸਾਈਜ਼, 14 ਸਾਈਜ਼। ਡਾਈਪਰ ਵਗੈਰਾ ਵੀ ਸਾਰਾ ਕੁਝ ਮਿਲ ਜਾਂਦਾ ਜੀ ਉਰੇ ਤੋਂ ਬੱਚਿਆਂ ਦਾ। ਇਹ ਸਾਰਾ ਪੋਰਸ਼ਨ ਇਹਨਾਂ ਨੇ ਬੱਚਿਆਂ ਦਾ ਹੀ ਬਣਾਇਆ ਹੋਇਆ ਹੈ ਨੀਚੇ ਬੇਸਮੈਂਟ 'ਚ। ਇਸ ਤੋਂ ਉੱਪਰ ਅਲੱਗ ਚੀਜ਼ ਆ, ਉਸ ਤੋਂ ਉੱਪਰ ਅਲੱਗ ਚੀਜ਼ ਆ, ਇੱਦਾਂ ਮਤਲਬ ਤਿੰਨ ਪੋਰਸ਼ਨ ਆ ਇਹਨਾਂ ਦੇ। ਹਰੇਕ ਪੋਰਸ਼ਨ 'ਚ ਅਲੱਗ-ਅਲੱਗ ਆਈਟਮ ਆ।
ਹਾਂ, ਇੱਕ ਆਹ ਲੈ ਲਾ।
ਇਹਦੇ ਨਾਲ ਦਾ ਮੈਂ ਪਹਿਲਾਂ ਵੀ ਦਿਖਾਇਆ ਸੀ।
ਦਿਖਾਈ ਇੱਧਰ ਨੂੰ।
ਲੈ ਲਾ ਲਵਪ੍ਰੀਤ।
ਦਿਖਾਈ ਇੱਧਰ ਨੂੰ।
ਇੱਧਰ ਨੂੰ ਤਾਂ ਦਿਖਾਓ।
ਇੱਧਰ ਨੂੰ ਤਾਂ ਦਿਖਾ।
ਉਹ ਨਾਲੇ ਜਰਾਬਾਂ ਸਮਾਂ।
ਚਲੋ ਮੈਨੂੰ ਆਪ ਤਾਂ ਦੇਖਣਾ।
ਠੀਕ ਹੈ ਲਵਪ੍ਰੀਤ, ਸੋਹਣਾ ਹੈ।
ਜਰਾਬਾਂ ਗੈਲੇ ਪਜਾਮੀ ਦਾ ਨਾ।
ਹਾਂਜੀ, ਆਹ ਦੇਖੋ, ਇੱਕ ਇਹ ਕਲਰ ਸੀ ਇਹਦਾ।
ਉਹ ਮੈਂ ਫਿੱਕਾ ਜਿਹਾ ਹੋਣਾ, ਠੀਕ ਹੈ ਨਾ?
ਪਿੰਕ ਠੀਕ ਆ।
ਪਿੰਕ ਠੀਕ ਹੈ।
ਪਿੰਕ ਆ, ਇਹ ਪਹਿਲਾਂ ਲਿਆ ਵੀ ਤਾਂ ਇੱਕ ਪਿੰਕ।
ਆਹੀ ਹੈ, ਪਿੰਕ ਵੀ ਨਹੀਂ ਹੈ ਇਹ।
ਪਿੰਕ ਨਹੀਂ ਹੈਗਾ ਜਿੱਦਾਂ ਡਾਰਕ।
ਬਾਵਾ ਸ਼ੇਡ ਹੋ ਗਿਆ।
ਨਾਲੇ ਕਲਰ ਕੋਈ ਨਹੀਂ ਨਾਲ ਮੈਚ ਹੋ ਰਿਹਾ, ਮੈਚ ਹੋ ਰਿਹਾ, ਅਲੱਗ ਅਲੱਗ ਆ ਸਾਰੇ।
ਇਹਦੇ ਨਾਲ ਤੇ ਕਲਰ ਹੋਰ ਦੇਖ ਲੈਣੀ ਮੈਨੂੰ ਇਹ ਨਹੀਂ।
ਮੰਮੀ ਨਹੀਂ ਸੋਹਣਾ ਲੱਗਣਾ।
ਗੋਰਾ ਰੰਗ ਆ ਉਹਦਾ, ਉੱਠਣਾ ਹੈ।
ਦੇਖ ਲਓ ਭਾਈ, ਇਹ ਹੁਣ ਤੁਹਾਨੂੰ ਮੈਂ ਤਾਂ ਹੀ ਛੱਡਿਆ ਵਾ ਵੀ ਆਪਾਂ ਤਾਂ ਹੁਣ ਇਹ ਚੀਜ਼ ਤੇ
ਆਹ ਲੈ ਲਿਆ, ਦੇਖ ਸਾਰੇ ਰੰਗ ਅਲੱਗ ਅਲੱਗ ਆ ਇਹ।
ਆਪਾਂ ਇਹ ਚੀਜ਼ ਤੇ ਦੂਰ ਆ ਵੀ, ਨਹੀਂ ਤਾਂ ਇੱਥੇ ਹੁਣ ਤੁਹਾਡੀ ਚੁਆਇਸ ਹੀ ਨਹੀਂ ਮਿਲਦੀ। ਜੇ ਮੈਂ ਵੀ ਵਿੱਚ ਵੜ ਗਿਆ ਫਿਰ ਹੋਰ ਗਾਹ ਪੈ ਜਾਣਾ।
ਹਾਂ, ਹੋਰ ਕਿਆ।
ਠੀਕ ਨੀ?
ਇੱਕ ਸੂਟ ਤੁਸੀਂ ਇਹ ਕਰਿਆ ਹੋਇਆ।
ਹਾਂਜੀ, ਇਹ ਤਾਂ ਮੈਨੂੰ ਪਤਾ ਹੀ ਹੈ, ਇਹ ਕਰਿਆ ਹੋਇਆ।
ਕਿੰਨੇ ਹੋ ਗਏ ਹੁਣ ਆਪਣੇ?
ਮੈਂ ਕਿਹਾ ਪੰਜ ਹੋ।
ਚਾਰ ਤੇ ਇੱਕ ਪੰਜ ਹੋ ਗਏ, ਦੋ ਰਹਿ ਗਏ।
ਫੇਰ ਹੋਰ ਜਗ੍ਹਾ ਤੇ ਦੇਖ ਲੂੰਗੇ ਦੋ ਲਵਪ੍ਰੀਤ। ਹੈਂ?
ਦੇਖ ਲਓ ਫਿਰ ਏਦਾਂ ਕਰ।
ਹਨਾ, ਕਈ ਵਾਰ ਹੋਰ ਪਾਸੇ ਵੀ ਪਸੰਦ ਆ ਜੇ ਕਰਦਾ ਏ। ਆ ਬਹੁਤ ਇੰਨਾ।
ਏਦਾਂ ਕਰ ਲਓ ਫਿਰ।
ਹੋਰ ਖਿਲੌਣੇ ਵਗੈਰਾ ਦੇਖ।
ਖਿਲੌਣੇ ਪਰ ਦੇਖ ਲਓ।
ਹਾਂ, ਖਿਲੌਣੇ ਦੇ।
ਦੇਖ ਲਓ ਇੱਧਰ।
ਹਾਂ।
ਆਹ ਰੱਖ ਲਓ, ਇਹ ਲੈ ਲਓ।
ਇਹ ਕਿਆ ਹੈ?
ਪਾਣੇ ਨੂੰ ਗਰਮ ਇਨਰ, ਮੈਂ ਕਿਹਾ ਠੀਕ ਹੈ।
ਕੱਲਾ ਇਨਰ ਆ, ਪੂਰਾ ਸੈੱਟ ਨਹੀਂ ਹੈਗਾ ਦੀਦੀ?
ਸੈੱਟ ਵੀ ਮਿਲ ਜਾਏਗਾ ਜੀ।
ਪੂਰਾ ਸੈੱਟ ਲਓ ਫਿਰ ਜੇ ਲੈਣਾ।
ਮੈਚ ਕਰਨਾ ਪੈਣਾ ਉਹਦੇ। ਸੇਮ ਆਹੀ ਹੈ।
ਠੀਕ ਆ ਹੁਣ।
ਹਾਂ, ਠੀਕ ਹੈ ਸਰ।
ਆ ਦੇਖੋ।
ਪੁੱਤ, ਫੋਨ ਮੈਨੂੰ ਫੜਾ ਦੇ।
ਆ ਦੇਖੋ, ਪਜਾਮੇ ਨਾਲ ਹੀ ਲੱਗੀਆਂ ਹੋਈਆਂ। ਗ੍ਰੇ ਨਾਲ ਗ੍ਰੇ ਮੈਚ ਕਰਨਾ ਤਾਂ ਪਜਾਮੀ ਮੈਚ ਹੋ ਜਾਏਗੀ ਜੀ।
ਦੋ ਵੀ ਇਹੋ ਜਿਹੇ ਕਰ ਲੈਂਦੇ ਫਿਰ ਇਹਨੂੰ ਥੱਲੇ ਨੂੰ ਇਨਰ ਕਰ ਲੈਣ ਨਾ।
ਦੋ ਇਹ ਕਰ ਲਓ।
ਆਹ ਇਹਦੇ ਨਾਲ।
ਕਲਰ ਦੇਖ ਲਓ ਕਿਹੜਾ ਕਰਨਾ।
ਇਦਾਂ ਕਰ ਲਓ ਫਿਰ।
ਇਹ 3 ਤੋਂ 6 ਮਹੀਨੇ ਦਾ।
ਹਾਂਜੀ, ਠੀਕ ਹੈ ਨਾ।
ਠੀਕ ਹੈ, ਆਹ ਕਰ ਲਓ।
ਉਹ ਇੱਕ ਕੋਈ ਚੱਕਵਾਂ ਜਿਹਾ ਕਲਰ ਦੇਖੋ ਮਾੜਾ ਜਿਹਾ, ਇਹੋ ਜਿਹਾ ਕੋਈ ਇਹ।
ਹੇਠਾਂ ਪੈਣਾ ਇਹ ਤਾਂ।
ਅੱਛਾ।
ਗਰਮ ਸੂਟ ਆ ਇਹ।
ਕੱਪੜੇ ਦੇ।
ਅੱਛਾ, ਇਨਰ ਇਹ ਨੀਚੇ ਵਾਲੇ, ਠੀਕ ਆ, ਠੀਕ ਆ।
ਚੱਕਵਾਂ ਕਿਹੜਾ ਪਾਇਆ ਦਿਖਣਾ ਚਾਹੇ ਲਾਈਟ।
ਇਹਦਾ ਮਤਲਬ ਕਿ ਉਹ ਵੀ ਉਹ ਉੱਠਵਾਂ ਜਿਹਾ ਕਲਰ ਦਿਖਾਓ, ਆ ਵੀ ਉੱਠਵਾਂ ਜਿਹਾ ਹੀ ਵੈਸੇ ਤਾਂ।
ਉਹੀ ਤਾਂ ਦੇਖਦੇ
ਆਹ ਦੇਖ ਲਓ।
ਉਹ ਨੀਚੇ ਵਾਲੇ ਇਨਰ ਨਹੀਂ ਹੈਗੇ, ਉਹਨਾਂ ਨੂੰ ਤਾਂ ਬਟਨ ਆ।
ਕਲਰ ਦੇਖ ਲਾ, ਕੱਢ ਲਾ ਦੇ।
ਇਨਰ ਤਾਂ ਆਹੀ ਪਏ ਉੱਪਰ ਏ।
ਇਹਦੇ ਨਾਲ ਪਜਾਮੀ ਵੀ ਮੈਚ ਕਰਨੀ ਚਾਹੀਦੀ ਆ ਵੀ।
ਦੋ ਇਹ ਕਰ ਦਨੇ ਮਤਲਬ।
ਨਾਲ ਆ ਦੇਖ।
ਹੈ ਮੰਮੀ?
ਹਾਂ, ਦੋ ਆਹ ਕਰ ਲੈਂਦੇ ਕਰ।
ਦੋ ਆਹ ਕਰ ਲਓ ਫਿਰ।
ਅੱਛਾ।
ਹਨਾ, ਬਾਕੀ ਇੱਕ ਅੱਧਾ ਜੇ ਹੋਰ ਪਸੰਦ ਆ ਗਿਆ, ਹੋਰ ਦੇਖ ਲਵਾਂਗੇ ਉੱਧਰ ਹਨਾ, ਹੋਰ ਪਾਸੇ।
ਆਹੋ, ਚੱਲ ਇਦਾਂ ਕਰ ਲਓ।
ਆਹ ਕਰ ਲਓ।
ਉਹ ਆਪਣੇ ਵੀਰ ਜੀ ਨੂੰ ਹਾਕਾਂ ਮਾਰਦੀ।
ਲੈ ਇਹ ਚ ਪਾ ਦਵਾਂ, ਬਰਾਊਨ ਵਾਲਾ ਕਰ ਦੇ। ਨੂਰੂ, ਇੱਧਰ ਆ ਜਾ ਪੁੱਤ। ਇਹਦੇ ਨਾਲ ਪਜਾਮੀ।
ਵੀਰ ਜੀ।
ਹੋ ਗਏ ਦੋ?
ਹਾਂਜੀ।
ਪਜਾਮੀ ਮੈਚ ਕਰ ਲਿਓ ਕਿਹੜੀ ਹੈ।
ਹੁੰਦੇ ਤੇ ਹਨਾ ਪਹਿਲਾਂ, ਹੁਣ ਕੀ ਤਰ੍ਹਾਂ ਜੋ ਕਿਸੇ ਜਿਹੇ ਲਏ ਵੇ ਹਨਾ।
ਆਹ ਪਈ ਆ, ਆਹ ਪਈ ਆ ਮੈਨੂੰ ਲੱਗਦਾ ਪਜਾਮੀ।
ਲਓ ਜੀ, ਸੇਮ ਸਾਈਜ਼ ਦਾ ਵੀ ਹੁੰਦਾ।
same ਹੀ।
ਸਾਈਜ਼ ਦਾ ਵੀ ਇਸ਼ੂ ਹੋ ਜਾਂਦਾ ਨਾ।
ਅੱਛਾ ਅੱਛਾ ਅੱਛਾ, ਸਾਈਜ਼।
ਹੈ ਹਨਾ।
ਆਹ ਦੀਦੀ ਲਓ।
ਪੁੱਤ।
ਨੂਰ ਕੋ ਫੋਨ ਆ, ਫੜਾਈ ਪੁੱਤ ਫੋਨ।
ਉਹ ਕੜਾ ਵਜਾ ਲਿਆ ਉਹਨੇ ਮੇਰਾ।
ਕੜਾ ਵਜਾ ਲਿਆ।
ਹੱਥ ਗਲ ਵੱਜੀ।
ਕੋਈ ਨਹੀਂ ਹੈਗੀ।
ਇੱਧਰ ਆ ਜਾ, ਖਿਡੌਣੇ ਵੀ ਦੇਖ ਲਈ ਨਿਆਣਿਆਂ ਦੇ।
ਖਿਲਾਉਣੇ ਵੀ ਦੇਖੋ ਭਾਈ। ਇਹ ਵਾਲਾ ਬਲੌਗ ਸਾਡੀ ਹਰਗੁਣ ਦੇ ਨਾਮ।
ਮੈਂ ਕਹਿੰਦੀ ਆਪ ਇਹੋ ਜਿਹੇ ਲੈ ਲਾ ਪ੍ਰੀਤੀ ਇੱਕ ਹਨਾ।
ਹਜੇ ਤਾਂ ਉਹ ਹੈਗੀ ਹੈ ਨਿਆਣੀ, ਹਜੇ ਉਹਨੂੰ ਆਹ ਦੂਈਆਂ ਪੂਪਣੀਆਂ ਪਾਪਣੀਆਂ ਵਾਲੇ ਹੀ ਦੇਖੋ।
ਗਈ ਉਹ।
ਬਾਕੀ ਆ ਰੈਟਲ ਸੈੱਟ ਦੇ ਦਿਓ ਮੈਮ, ਇੰਨੇ
ਕੁਛ ਦਾ ਡੱਬਾ ਜਿਹਾ ਦੇਖ ਲਓ।
ਪੁੱਤ, ਫੋਨ ਮੈਨੂੰ ਫੜਾ ਦੇ।
ਆਹ ਦੇਖ ਲਓ।
ਮੰਮਾ ਮਾਰੂਗੀ।
ਇਹਨੇ ਫੋਨ ਗੇਰ ਦੇਣਾ ਕੁੜੀ ਨੇ।
ਫਿਰ ਇਹਨੇ ਕਟਾਈ ਕਰ।
ਸੁਣਦੀ ਤਾਂ ਹੈ ਨਹੀਂ ਇਹ।
ਮੈਂ ਕਾਫੀ ਸਮਾਨ ਹੈ ਇਹ 'ਚ।
ਦੇਖ ਲਓ ਕਿਹੜਾ ਲੈਣਾ।
ਇਹ।
ਠੀਕ ਹੈ।
ਲਿਆ ਦੇਖੋ, ਆਹ ਦੇਖ ਲਓ।
ਇਹ ਤਾਂ ਹੋਰ ਤਰ੍ਹਾਂ ਦਾ।
ਇਹ ਵੀ ਲਾਪਰੇ ਖੜਕਾਣੇ ਵਾਲਾ ਹੀ ਹੈ।
ਇਹ ਤਾਂ ਖੜਕਾਣੇ ਵਾਲਾ, ਉਹ ਤਿੱਖੇ ਜਿਹੇ ਪੱਤ ਬੁੱਟੀਆਂ ਜਿਹੀ ਆ ਗਈਆਂ।
ਆ ਵੀ ਉਹੀ ਸੇਮ ਹੀ ਆ।
ਨਾ, ਇਹ ਫਰਕ ਆ।
ਫਰਕ ਆ, ਐ ਕੋਈ ਤਿੱਖਾ ਜਿਹਾ ਨਾ ਹੋਵੇ ਜਿਹਨੂੰ ਨਿਆਣੇ ਤੇ ਵੱਜ ਜਾਵੇ।
ਨਹੀਂ ਲਾਪਰੇ, ਉਹ ਚ ਵੀ ਵੈਸੇ ਤਿੱਖਾ ਦਾ ਕੁਝ ਨਹੀਂ ਹੈਗਾ।
ਆਹ ਇਹ ਪੱਤੇ ਜਿਹੇ।
ਉਹ ਨਹੀਂ ਨਹੀਂ, ਉਹਦਾ ਉਹਨਾਂ ਨੇ ਖੁੰਡੇ ਜਿਹੇ ਹੀ ਬਣਾਏ ਪਿਆ ਕਿਤੇ, ਕੰਪਨੀ ਵਾਲਿਆਂ ਨੇ ਜਿਹੜਿਆਂ ਨੇ ਬਣਾਏ ਪਏ ਉਹ ਕਿਤੇ।
ਫੇਰ ਵੀ ਸਾਨੂੰ ਆਪਣੇ ਨਿਆਣਿਆਂ ਨੂੰ ਤਾਂ ਦੇਖਣਾ ਹੀ ਪੈਣਾ।
ਉਹ ਤਾਂ ਠੀਕ ਆ।
ਆਪਣੇ ਸਥਾਨ ਨੇ ਬਣਾਏ।
ਕਿਹੜਾ ਦੇਖਦੀ ਹੁਣ?
ਆਹ ਦੇਖ ਲਈਏ ਫਿਰ।
ਦੇਖੋ ਜਿਹੜਾ ਲੈਣਾ।
ਵਿੱਚ ਆ।
ਆਹਾ, ਹਾਂ, ਸਾਰਾ ਕੁਝ ਵਿੱਚ ਹੈ।
ਮੰਮੀ ਕਹਿੰਦੀ ਪੱਤੇ ਵਿੱਚ।
ਨਹੀਂ, ਇਕੱਠੇ, ਮੰਮੀ ਕਹਿੰਦੀ ਸਾਰੇ ਵਿੱਚ।
ਇਕੱਠੇ ਹੀ ਆ ਵਿੱਚ ਸਾਰੇ।
ਕਹਿੰਦੇ ਇਕੱਠੇ ਆ ਸਾਰੇ।
ਖਿਲੌਣੇ ਜੇ ਜ਼ਿਆਦਾ।
ਉਹ ਦੇਖੀ ਲਾਪਰੀ, ਉੱਧਰ ਵੀ ਆ ਕੱਪੜੇ, ਉੱਧਰ ਦੇਖੀ ਕੁਝ ਮਾੜਾ ਮੋਟਾ, ਪਰ ਉਹ ਬੜਿਆਂ ਦੇ ਹੋਣੇ ਨਾ।
ਉਹ ਉਧਰ ਸਾਈਜ਼ ਬੜੇ ਆ ਦੀਦੀ।
ਤੌਲੀਏ ਵਗੈਰਾ।
ਤੌਲੀਆ।
ਤੌਲੀਏ ਤਾਂ ਹੈਗੇ ਆ।
ਆਹ ਲੈ
ਹੈਗੇ ਆ।
ਓਕੇ।
ਇੱਕ ਲੈ ਲਓ, ਹਾਂ।
ਇੱਕ ਲੈ, ਆਹ ਲੈ ਲਓ, ਇੱਕ।
ਕਾਹਦਾ ਇਹ ਕਵਰ? ਚੁੰਗਣੀ ਦਾ?
ਹੈ ਲਾਪਰੀ ਦਾ।
ਅੱਛਾ।
ਇੱਕ ਲੈ ਲਓ ਤੌਲੀਏ ਫਿਰ।
ਆਹੋ, ਸਾਰੇ ਕੱਪੜਿਆਂ ਨਾਲ ਲਾਣੇ ਨੂੰ ਇੱਕ ਤੌਲੀਆ ਲੈ
ਇੱਕ ਤੌਲੀਆ ਲੈ ਲਓ।
ਹਾਂ।
ਲਾਉਣੇ ਵਾਸਤੇ। ਆਹੀ ਦੇਖ ਲਓ। ਨੂਰੂ।
ਉਹ ਖੇਲਦੀ ਆ, ਇਹਦੇ ਨਾਲ ਹੀ ਲੱਗੀ ਵੀ ਭੱਜਣ ਉਹ ਵੀ। ਆ ਫਿਰਦੀ ਆ, ਦੇਖ, ਉਹ ਆ ਗਈ।
ਦੇਖੀ ਫੋਨ ਮੈਂ ਕਿਹਾ ਤਾਂ ਗਿਰਦਾ, ਕਹਿੰਦੀ ਨਹੀਂ ਗਿਰਦਾ। ਨਹੀਂ ਗਿਰਦਾ ਕਹਿੰਦੀ।
ਕੱਦੂ ਜਿਹਾ। ਲਓ ਜੀ ਭਾਈ, ਸ਼ਾਪਿੰਗ ਸਾਡੀ ਹੋ ਗਈ ਮੁਕੰਮਲ ਸਾਰੀ। ਉਹ ਨੂਰੇ, ਹਾਂ, ਮੂੰਹ ਪਰ ਤਾਂ ਸਟਿੱਕਰ ਆ ਗਿਆ ਵਿਚਾਰੀ ਦੇ। ਹੈਂ?
ਐਂ ਕਰਦੇ ਉੱਪਰ।
ਸਿਰ ਬੜਾ ਹੈ, ਟੋਪੀ ਛੋਟੀ ਹੈ।
ਉਹ ਨਿਆਣਿਆਂ ਦੀ ਆ ਟੋਪੀ। ਪੁੱਤ, ਫੋਨ ਨਾ ਸਿੱਟਦੀ ਤੂੰ।
ਇਹ ਤਾਂ ਹਰਗੁਣ ਵਾਸਤੇ ਠੀਕ ਰਹੇ।
ਹਾਂ, ਜੇ ਕਿਤੇ ਘੁੰਮਣ ਫਿਰਨ ਜਾਣਾ ਹੋਵੇ ਨਾ, ਫੇਰ ਲੈ ਕੇ ਜਾਵੇ ਧੁੱਪ ਧੱਪ ਤੇ। ਉਹ ਤੂੰ ਨਿਆਣਾ ਰੱਖ ਦੇ। ਲਓ ਜੀ, ਸ਼ਾਪਿੰਗ ਹੁਣ ਸਾਡੀ ਹੋ ਗਈ, ਉੱਪਰ ਚਲੇ ਗਏ ਜੀ ਕੱਪੜੇ ਜੋ ਲਏ ਅਸੀਂ, ਉਹ ਪੈਕ ਹੋ ਜਾਣੇ ਹੁਣ। ਤੇ ਬਾਕੀ ਤੁਹਾਨੂੰ ਹੁਣ ਅੱਗੇ ਬਲੌਗਾਂ 'ਚ ਭਾਈ ਦਿਖੇ ਜਾਣਾ ਵੀ ਕਿਹੜਾ ਕਿਹੜਾ ਕੀ ਕੀ ਲਿਆ ਏ, ਹਨਾ। ਤੇ ਬਾਕੀ ਹੁਣ ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ 'ਚ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।